ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ ਨਾਲ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਜੀ YouTube ਬਾਰੇ। ਤੇ ਜਿਵੇਂ ਕਿ ਹਰ ਇੱਕ YouTube ਤੇ ਮਤਲਬ ਵੀ ਅਰਨਿੰਗ ਕਰਨ ਲਈ ਆਉਂਦਾ ਗਾ, ਵੀ ਕੋਈ ਪੈਸੇ ਕਮਾਉਣ ਵਾਸਤੇ ਹੀ ਆਉਂਦਾ ਗਾ ਹਰ ਇੱਕ, ਤੇ ਸ਼ੌਂਕ ਲਈ ਤਾਂ ਕੋਈ ਆਉਂਦਾ ਜੀ। ਤੇ ਆਪਾਂ ਵੀ ਇਸੇ ਹਿਸਾਬ ਨਾਲ ਹੀ ਸਟਾਰਟ ਕਰਿਆ ਸੀਗਾ YouTube ਤੇ ਕੰਮ, ਵੀ ਕੋਈ ਚੱਲ ਚਾਰ ਪੈਸੇ ਆਉਣਗੇ ਤਾਂ ਕੋਈ ਕੰਮ ਸਟਾਰਟ ਕਰਾਂਗੇ ਆਪਦਾ ਤੇ ਜਗ੍ਹਾ ਵਗੈਰਾ ਲੈ ਲਾਂਗੇ ਜਿਵੇਂ। ਤੇ ਆਪਾਂ ਵੀ ਇੱਥੇ ਕਿਰਾਏ ਤੇ ਰਹਿ ਰਹੇ ਆਂਗੇ, ਤੇ ਆਪਾਂ ਇਸ ਹਿਸਾਬ ਨਾਲ ਵੀ YouTube ਤੇ ਕੰਮ ਸਟਾਰਟ ਕਰਿਆ ਸੀਗਾ। ਤੇ ਹਰ ਇੱਕ ਬੰਦਾ ਇਹੀ ਚਾਹੁੰਦਾ ਗਾ ਵੀ YouTube ਤੇ ਚੱਲ ਕੰਮ ਕਰੀਏ, ਕੋਈ ਚਾਰ ਪੈਸੇ ਆਉਣਗੇ। ਤੇ ਆਪਾਂ ਵੀ ਇਸ ਹਿਸਾਬ ਨਾਲ ਸਟਾਰਟ ਕਰਿਆ ਸੀਗਾ। ਤੇ ਆਪਣਾ ਛੇ ਸੱਤ ਮੰਥ ਬਾਅਦ ਚੈਨਲ ਹੋ ਗਿਆ ਸੀਗਾ ਜੀ ਮੋਨੋਟਾਈਜ਼। ਆਪਾਂ ਸਟਾਰਟ ਕਰਿਆ ਸੀਗਾ ਸਤਾਈ ਅਪ੍ਰੈਲ ਨੂੰ ਸਟਾਰਟ ਕਰਿਆ ਸੀ, ਸਤਾਈ ਅਪ੍ਰੈਲ ਦੋ ਹਜ਼ਾਰ ਚੌਵੀ, ਤੇ ਅਕਤੂਬਰ 'ਚ ਮੇਰਾ ਚੈਨਲ ਮੋਨੋਟਾਈਜ਼ ਹੋ ਗਿਆ ਸੀਗਾ ਜੀ। ਤੇ ਅਕਤੂਬਰ ਤੋਂ ਬਾਅਦ ਨਵੰਬਰ ਦੇ ਵੀ ਮੇਰੇ ਡਾਲਰ ਕੰਪਲੀਟ ਹੋ ਗਏ ਸੀ ਜੀ। ਡਾਲਰ ਕੰਪਲੀਟ, ਸੌ ਡਾਲਰ ਕੰਪਲੀਟ ਕਰਨੇ ਪੈਂਦੇ ਹੈਗੇ YouTube ਤੋਂ ਅਰਨਿੰਗ ਕਰਨ ਲਈ। ਅਕਤੂਬਰ 'ਚ ਮੇਰੇ ਸਤੱਤਰ ਡਾਲਰ ਹੀ ਸੀਗੇ, ਨਵੰਬਰ 'ਚ ਹੋ ਗਏ ਸੀਗੇ ਕੰਪਲੀਟ ਮੇਰੇ ਸੌ ਡਾਲਰ, ਤੇ ਨਵੰ ਦਸੰਬਰ 'ਚ ਵੀ ਮੇਰੇ ਕੰਪਲੀਟ ਹੋ ਗਏ ਸੀਗੇ ਜੀ ਡਾਲਰ। ਤੇ ਹੁਣ ਮਤਲਬ ਜਨਵਰੀ ਚੱਲ ਰਹੀ ਆ, ਅੱਜ ਹੈਗੀ ਹੈਗੀ ਅੱਜ ਅਠਾਰਾਂ ਜਨਵਰੀ ਹੈਗੀ, ਤੇ ਆ ਵੀ ਮਹੀਨਾ ਸਾਰਾ ਹੀ ਲੰਘਣ ਵਾਲਾ। ਤੇ ਚੈਨਲ ਆਪਣਾ ਮੋਨੋਟਾਈਜ਼ ਹੋਏ ਨੂੰ ਹੋ ਗਏ ਚਾਰ ਮਹੀਨੇ ਹੋਣ ਵਾਲੇ ਹੈਗੇ, ਸਾਢੇ ਤਿੰਨ ਮਹੀਨੇ ਹੋ ਗਏ, ਤੇ ਤਿੰਨ ਮਹੀਨਿਆਂ ਦੇ ਡਾਲਰ ਵੀ ਕੰਪਲੀਟ ਹੋ ਗਏ ਆਪਣੇ, ਤੇ ਆਪਾਂ ਨੂੰ ਕੋਈ ਵੀ ਪੇਮੈਂਟ ਨਹੀਂ ਆਈ। ਤੇ ਹਰ ਇੱਕ ਬੰਦਾ YouTube ਤੇ ਕਮਾਈ ਕਰਨ ਲਈ ਆਉਂਦਾ ਗਾ। ਆਪਾਂ ਵੀ ਇੰਨਾ ਮੱਥਾ ਮਾਰਦੇ ਆਂਗੇ, ਟਾਈਮ 'ਚੋਂ ਟਾਈਮ ਕੱਢ ਕੇ ਵੀਡੀਓ ਅਪਲੋਡ ਕਰਨੀ ਪੈਂਦੀ ਹੈਗੀ। ਤੇ ਕਿਰਾਏ ਤੇ ਇੱਥੇ ਆਪਾਂ ਰਹਿੰਦੇ ਆਂਗੇ, ਛੋਟੇ ਛੋਟੇ ਬੱਚੇ ਹੈਗੇ ਦੋ, ਉਹਨਾਂ ਨੂੰ ਵੀ ਦੇਖਣਾ ਹਰ ਵਕਤ, ਤੇ ਇਕੱਲੀ ਨੇ ਘਰ ਦਾ ਕੰਮ ਵੀ ਸਾਂਭਣਾ, ਬੱਚਿਆਂ ਨੂੰ ਵੀ ਸਾਂਭਣਾ, ਫਿਰ YouTube ਤੇ ਵੀ ਵੀਡੀਓ ਅਪਲੋਡ ਕਰਨ ਦਾ ਫਿਕਰ ਹੁੰਦਾ, ਡੇਲੀ ਅਪਲੋਡ ਕਰਨੀ ਹੁੰਦੀ ਵੀਡੀਓ। ਤੇ ਫਿਰ ਇੰਨਾ ਕੁਛ ਕਰਨ ਤੋਂ ਬਾਅਦ ਵੀ ਜਦੋਂ ਆਪਾਂ ਨੂੰ ਕੋਈ ਫਲ ਹੀ ਨਾ ਮਿਲੇ ਹੈ ਨਾ ਮਿਹਨਤ ਦਾ, ਫਿਰ ਬੰਦੇ ਦਾ ਮਨ ਜਿਹਾ ਅੱਕ ਜਾਂਦਾ। ਤੇ ਇਸ ਤੋਂ ਇਸੇ ਕਰਕੇ ਕਈ ਜਣੇ ਨਾ, ਕਈ ਬੰਦੇ YouTube ਤੋਂ ਡੀਮੋਟੀਵੇਟ ਹੋ ਕੇ ਤੇ YouTube ਤੇ ਕੰਮ ਕਰਨਾ ਛੱਡ ਦਿੰਦੇ ਹੈਗੇ। ਜਦੋਂ ਆਪਾਂ ਅਰਨਿੰਗ ਕਰਨ ਲਈ ਆਉਂਦੇ ਹਾਂ, ਜਦੋਂ ਕੋਈ ਪੈਸੇ ਨਹੀਂ ਆਪਣੇ ਅਕਾਊਂਟ 'ਚ ਆਉਣਾ, ਤਾਂ ਫਿਰ YouTube ਤੇ ਕੰਮ ਕਰਨ ਦਾ ਵੀ ਕੀ ਫਾਇਦਾ, ਹੈ ਨਾ? ਤੇ ਤਿੰਨ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ ਜੀ ਚੈਨਲ ਮੋਨੋਟਾਈਜ਼ ਹੋਏ ਨੂੰ ਵੀ, ਸਾਢੇ ਤਿੰਨ ਮਹੀਨੇ ਹੋ ਗਏ। ਤੇ ਡਾਲਰ ਵੀ ਆਪਣੇ ਤਿੰਨ ਮਹੀਨਿਆਂ ਦੇ ਕੰਪਲੀਟ ਹੁੰਦੇ ਰਹੇ ਹੈਗੇ, ਇਹ ਨਹੀਂ ਵੀ ਡਾਲਰ ਕੰਪਲੀਟ ਨਹੀਂ ਹੋਏ ਆਪਣੇ, ਤੇ ਡਾਲਰ ਵੀ ਆਪਣੇ ਕੰਪਲੀਟ ਹੁੰਦੇ ਰਹੇ ਆ ਤੇ ਇੱਕ ਵਾਰ ਵੀ ਆਪਣੀ ਸੈਲਰੀ ਨਹੀਂ ਆਈ ਹੈਗੀ। ਤੇ ਸਾਢੇ ਤਿੰਨ ਮਹੀਨੇ ਹੋ ਗਏ ਚੈਨਲ ਮੋਨੋਟਾਈਜ਼ ਹੋਏ ਨੂੰ, ਡਾਲਰ ਵੀ ਕੰਪਲੀਟ ਹੋ ਜਾਂਦੇ ਆਏ ਮਹੀਨੇ, ਤੇ ਇੱਕ ਵਾਰ ਵੀ ਸੈਲਰੀ ਨਹੀਂ ਆਈ ਆਪਣੀ। ਤੇ ਇਸ ਕਰਕੇ ਬੰਦੇ ਦਾ ਮਨ ਜਿਹਾ ਅੱਕ ਜਾਂਦਾ। ਬੰਦਾ ਕਿੰਨਾ ਮਰਜ਼ੀ ਬਿਮਾਰ ਵੀ ਹੋਵੇ ਤਾਂ ਵੀ ਉਹਨੂੰ ਫਿਕਰ ਹੁੰਦਾ ਵੀ ਆਪਾਂ YouTube ਤੇ ਵੀਡੀਓ ਬਣਾਉਣੀ ਹੈਗੀ, ਹੈ ਨਾ? ਜਦੋਂ ਪਤਾ ਵੀ ਆਪਾਂ ਪੈਸੇ ਕਮਾਉਣੇ ਆ, ਤਾਂ ਆਪਾਂ ਚਾਹੁੰਦੇ ਹੈਗੇ ਵੀ ਆਪਾਂ ਡੇਲੀ ਵੀਡੀਓ ਅਪਲੋਡ ਕਰੀਏ। ਜੇ ਆਪਾਂ ਵੀਡੀਓ ਨਹੀਂ ਅਪਲੋਡ ਕਰਦੇ ਤਾਂ ਚੈਨਲ ਦੀ ਰੀਚ ਘੱਟ ਜਾਂਦੀ ਹੈ, ਬਿਲਕੁਲ ਡਾਊਨ ਹੋ ਜਾਂਦਾ ਚੈਨਲ, ਜੇ ਆਪਾਂ ਦੋ ਚਾਰ ਦਿਨ ਵੀ ਵੀਡੀਓ ਨਾ ਅਪਲੋਡ ਕਰੀਏ YouTube ਤੇ। ਤੇ ਇਸੇ ਕਰਕੇ ਆਪਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਵੀਡੀਓ ਪਾਉਣੀ ਪੈਂਦੀ ਹੈਗੀ YouTube ਤੇ। ਤੇ ਆਪਾਂ ਇੰਨਾ ਫਿਕਰ ਹੁੰਦਾ ਆਪਾਂ ਨੂੰ ਜਦੋਂ ਆਪਾਂ ਕੋਈ ਵੀ ਕੰਮ ਸਟਾਰਟ ਕਰਦੇ ਹਾਂ, YouTube ਦਾ ਹੀ ਲਾ ਲਓ ਤੁਸੀਂ। ਤੇ ਇੱਥੇ ਛੋਟੇ ਛੋਟੇ ਬੱਚਿਆਂ ਨਾਲ, ਮੇਰੇ ਦੋ ਛੋਟੇ ਛੋਟੇ ਬੱਚੇ ਆ, ਇੱਕ ਤਿੰਨ ਸਾਲ ਦਾ, ਇੱਕ ਹਜੇ ਛੇ ਮਹੀਨਿਆਂ ਦਾ ਗਾ। ਤੇ ਫਿਰ ਵੀ ਮੈਂ ਉਹਨਾਂ ਨਾਲ ਵੀ ਇਕੱਲੀ ਕੰਮ ਕਰਕੇ, ਘਰ ਦਾ ਕੰਮ ਕਰਕੇ, ਫਿਰ YouTube ਦਾ ਕੰਮ ਵੀ ਕਰਦੀ ਹਾਂ।
ਮੰਮੀ ਆਨੀ ਮੰਮੀ ਜਾਨੀ।
ਤੇ ਫਿਰ ਜਦੋਂ ਆਪਾਂ ਨੂੰ ਕੋਈ ਫਲ ਹੀ ਨਾ ਮਿਲੇ ਉਸ ਚੀਜ਼ ਦਾ, ਹੈ ਨਾ, ਤੇ ਆਪਾਂ ਨੂੰ ਇੱਕ ਵੀ ਰੁਪਈਆ ਨਹੀਂ ਮਿਲਿਆ YouTube ਤੋਂ ਅੱਜ ਤੱਕ। ਤੇ ਫਿਰ ਐਂ ਜੇ ਲੱਗਦਾ ਵੀ YouTube ਤੇ ਕੰਮ ਕਰਨਾ ਹੀ ਛੱਡ ਦਿਓ ਇੱਧਰ ਨੂੰ ਤਾਂ।
ਮੰਮੀ ਜਾਨੀ।
ਤੇ ਮਨ ਜਿਹਾ ਅੱਕ ਜਾਂਦਾ ਗਾ, ਵੀਡੀਓ ਬਣਾਉਣ ਨੂੰ ਵੀ ਦਿਲ ਨਹੀਂ ਕਰਦਾ। ਐਤਕੀ ਵੀ ਮੈਂ ਉਡੀਕ ਰਹੀ ਸੀਗੀ, ਮੈਂ ਕਿਹਾ ਚੱਲ ਐਤਕੀ ਸੈਲਰੀ ਆ ਜੂਗੀ, ਪਰ ਮੈਨੂੰ ਇਸ ਵਾਰ ਵੀ ਨਹੀਂ ਲੱਗ ਰਿਹਾ ਵੀ ਸੈਲਰੀ ਮੇਰੀ ਆਊਗੀ।
ਆਨੀ ਮਾਮਾ ਜਾਨੀ।
ਇਸ ਵਾਰ ਵੀ ਇਹੀ ਲੱਗ ਰਿਹਾ ਵੀ ਨਹੀਂ ਆ ਰਹੀ ਮੇਰੀ ਸੈਲਰੀ। ਤੇ ਅੱਜ ਅਠਾਰਾਂ ਤਰੀਕ ਹੋ ਗਈ ਜੀ, ਬਾਕੀ ਵੇਖਦੇ ਆਂਗੇ। ਬਾਕੀ ਵੀਡੀਓ ਬਣਾਉਣ ਨੂੰ ਵੀ ਇਸੇ ਕਰਕੇ ਦਿਲ ਨਹੀਂ ਕਰਦਾ, ਕਿਉਂਕਿ ਤਿੰਨ ਮਹੀਨੇ ਹੋ ਗਏ ਸੈਲਰੀ ਉਡੀਕਦਿਆਂ ਨੂੰ, ਕੋਈ ਸੈਲਰੀ ਦਾ ਕੋਈ ਮੂੰਹ ਸਿਰ ਨਹੀਂ ਹੋ ਰਿਹਾ। ਤਿੰਨ ਮਹੀਨੇ ਹੋ ਗਏ ਸੈਲਰੀ ਉਡੀਕਦਿਆਂ ਨੂੰ। ਤੇ ਮੈਨੂੰ ਤਾਂ ਐਂ ਹੀ ਲੱਗਦਾ ਕਈ ਵਾਰ ਤਾਂ ਵੀ YouTube ਤੇ ਕੰਮ ਕਰਨਾ ਆਪਦਾ ਟਾਈਮ ਵੇਸਟ ਕਰਨਾ ਐਵੇਂ ਵਾਧੂ ਦਾ। ਉਹਨੂੰ ਤਾਂ ਵੀ ਆਪਦਾ ਹੀ ਕੰਮ ਕੋਈ ਕਰ ਲੇ, ਵੀ YouTube ਤੇ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ, ਮਨ ਅੱਕਿਆ ਪਿਆ ਇੱਥੇ ਤਾਂ ਮੇਰਾ ਤਾਂ। ਤੇ YouTube ਤੇ ਵੀਡੀਓ ਪਾ ਪਾ ਕੇ ਜਦੋਂ ਕੋਈ ਪੈਸੇ ਨਹੀਂ ਹੱਥ 'ਚ ਆਉਣੇ। ਤਿੰਨ ਮਹੀਨੇ ਹੋ ਗਏ ਸੈਲਰੀ ਉਡੀਕਦਿਆਂ ਨੂੰ, ਚੈਨਲ ਮੋਨੋਟਾਈਜ਼ ਹੋਏ ਨੂੰ ਸਾਢੇ ਤਿੰਨ ਮਹੀਨੇ ਹੋ ਗਏ।
ਮੰਮੀ।
ਆਪਾਂ ਵੀ ਇਸੇ ਕਰਕੇ YouTube ਤੇ ਕੰਮ ਸਟਾਰਟ ਕਰਿਆ ਸੀਗਾ ਵੀ ਚੱਲ ਕੋਈ ਚਾਰ ਪੈਸੇ ਆਉਣਗੇ ਤੇ ਵੀ ਸਹਾਰਾ ਲੱਗ ਜੂਗਾ। ਅੱਜ ਕੱਲ੍ਹ ਇਕੱਲੇ ਦੀ ਕਮਾਈ ਨਾਲ ਕੁਛ ਨਹੀਂ ਬਣਦਾ ਹੈਗਾ, ਬਾਕੀ ਕਿਰਾਏ ਤੇ ਆਪਾਂ ਬੈਠੇ ਆਂਗੇ।
ਦੋ ਬੱਚੇ ਹੈਗੇ ਤੇ ਮਹਿੰਗਾਈ ਬਹੁਤ ਹੋਈ ਪਈ ਅੱਜ ਕੱਲ੍ਹ। ਤੇ ਚਲੋ ਜੀ, ਆ ਵੇਖਦੇ ਆ ਬਾਕੀ ਅਠਾਰਾਂ ਤਰੀਕ ਹੋ ਗਈ ਹੈ ਜਨਵਰੀ ਦੀ ਅੱਜ, ਤੇ ਬਾਕੀ ਦੇਖਦੇ ਆਂਗੇ ਪੱਚੀ ਛੱਬੀ ਲਾਸਟ ਤਰੀਕ ਹੁੰਦੀ ਹੈਗੀ ਸੈਲਰੀ ਆਉਣ ਦੀ, ਤੇ ਦੇਖਦੇ ਆਂ ਬਾਕੀ। ਇਸੇ ਕਰਕੇ ਮੇਰਾ ਦਿਲ ਜਿਹਾ ਨਹੀਂ ਕਰਦਾ ਇੰਨਾ ਵੀਡੀਓ ਬਣਾਉਣ ਨੂੰ। ਬਾਕੀ ਮੈਂ ਆਪ ਵੀ ਬਿਮਾਰ ਹੋਈ ਪਈ ਹਾਂ, ਦੋ ਤਿੰਨ ਦਿਨ ਹੋ ਗਏ, ਤਬੀਅਤ ਨਹੀਂ ਠੀਕ ਹੈਗੀ ਮੇਰੀ। ਤੇ ਚਲੋ ਜੀ, ਅੱਜ ਦੀ ਵੀਡੀਓ ਇੰਨੀ ਸੀਗੀ ਤੇ ਮਿਲਦੇ ਹਾਂ ਕੱਲ੍ਹ ਨੂੰ ਹੋਰ ਕਿਸੇ ਵੀਡੀਓ ਨਾਲ। ਧੰਨਵਾਦ ਜੀ।